ਹੈ। 19ਵਾਂ ਬਚਨ ਹੈ, ਜਿਤਨੇ ਕੰਮ ਆਪਣੇ ਕਰਨ ਦੇ ਹੋਣ ਉਹਨਾਂ ਦੇ ਕਰਨ ਵਿੱਚ ਆਲਸ ਨਹੀਂ ਕਰਨਾ। ਇਹਦਾ ਹੁਣ ਸਿੱਧਾ ਹੀ ਗੁਰੂ ਸਾਹਿਬ ਜੀ ਹੁਕਮ ਕਰ ਰਹੇ ਆ ਵੀ ਆਪਣੇ ਹੱਥੀਂ ਸਿੱਖ ਨੇ ਕਿਰਤ ਕਰਨੀ ਹੈ। ਸਿੱਖ ਵਿਹਲੜ ਨਹੀਂ ਹੋਣਾ ਚਾਹੀਦਾ, ਸਿੱਖ ਆਲਸੀ ਨਹੀਂ ਹੋਣਾ ਚਾਹੀਦਾ, ਉਦਮੀ ਹੋਣਾ ਚਾਹੀਦਾ। ਉਦਮ ਹੈ ਤਾਂ ਤੁਸੀਂ ਬੈਠੇ ਹੋ ਨਾ ਸੰਗਤ ਵਿੱਚ, ਕਹਿੰਦੇ ਗੁਰੂ ਪਾਤਸ਼ਾਹ ਕਹਿੰਦੇ ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਆਵੇ। ਉਹ 10 ਵਜੇ ਉੱਠਣ ਵਾਲਾ ਸਿੱਖ ਨਹੀਂ ਹੋ ਸਕਦਾ। ਸਿੱਖ ਤਾਂ ਉਹ ਹੈ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ। ਉਹ ਅੰਮ੍ਰਿਤ ਵੇਲੇ ਨੂੰ ਸੰਭਾਲਦਾ ਹੈ। ਅੰਮ੍ਰਿਤ ਵੇਲਾ, ਅਸੀਂ ਸੂਰਜਮੁਖੀ ਹੋ ਗਏ, ਸੂਰਜ ਚੜ੍ਹ ਗਿਆ। ਗੁਰੂ ਸਾਹਿਬ ਮਹਾਰਾਜ ਕਹਿੰਦੇ ਨਾ ਬਾਣੀ ਦੇ ਵਿੱਚ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਲਾਹੌਰ ਦੀ ਕੀ ਹਾਲਤ ਸੀ, ਚੀਕ ਚਿਹਾੜਾ ਸ਼ੁਰੂ ਹੋ ਜਾਂਦਾ ਸੀ ਜਿਸ ਵੇਲੇ ਅੰਮ੍ਰਿਤ ਵੇਲਾ ਹੁੰਦਾ ਸੀ, ਚੌਥਾ ਪਹਿਰ ਰਾਤ ਦਾ ਹੁੰਦਾ ਸੀ, ਕਤਲੇਆਮ ਸ਼ੁਰੂ ਹੋ ਜਾਂਦਾ ਸੀ। ਪਰ ਉਸੇ ਧਰਤੀ ਤੇ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਹੋਇਆ, ਨਾਲੇ ਸ਼ਲੋਕ ਲਿਖਿਆ ਗੁਰੂ ਅਮਰਦਾਸ ਜੀ ਦਾ ਮਹਿਲਾ ਤੀਜਾ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਹੁਣ ਇਹ ਲਾਹੌਰ ਸ਼ਹਿਰ ਨਹੀਂ ਬਣਿਆ, ਹੁਣ ਇਹ ਸਿਫਤੀ ਦਾ ਘਰ ਬਣ ਗਿਆ। ਅੰਮ੍ਰਿਤ ਵੇਲੇ ਨੂੰ ਇੰਨੀ ਮਹਾਨਤਾ ਦਿੱਤੀ ਹੈ। ਆਲਸ ਜਿਹੜਾ ਹੈ, ਆਲਸ ਨੂੰ ਛੱਡਣਾ ਹੈ। ਅਸੀਂ ਉਹ ਗੁਰੂ ਸਾਹਿਬ ਕਹਿੰਦੇ ਨੇ ਜਿਤਨੇ ਕੰਮ ਆਪਣੇ ਕਰਨ ਦੇ ਹੋਣ ਉਹਨਾਂ ਦੇ ਕਰਨ ਵਿੱਚ ਆਲਸ ਨਹੀਂ ਕਰਨਾ। ਜੇ ਕਹੋ ਨਾ ਕਿਸੇ ਨੂੰ ਸੰਗਤ ਕਰ ਲਓ, ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈ। ਇਹ ਕਿਹਦੀ ਨਿਸ਼ਾਨੀ ਹੈ? ਆਲਸੀ ਦੀ। ਮਨ ਆਲਸੀ ਜਿਹੜਾ ਹੁੰਦਾ ਨਾ, ਸਾਡੇ ਕੋਲ ਤਾਂ ਟਾਈਮ ਹੀ ਕੋਈ ਨਹੀਂ ਹੈ। ਸਾਡੇ ਕੋਲ ਸੰਗਤ ਵੀ ਜਿਹੜੇ ਆਉਂਦੇ ਆ ਵਿਹਲੇ ਥੋੜ੍ਹੇ ਆ। ਜਿਹੜੀ ਸੰਗਤ ਸੰਗਤ ਕਰਦੀ ਹੈ, ਦੋਨੇ ਟਾਈਮ ਗੁਰੂ ਸਤਿਗੁਰੂ ਮਹਾਰਾਜ ਦੇ ਦਰ ਤੇ ਆ ਕੇ ਅਸੀਸਾਂ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਦੇ ਆ, ਉਹ ਵੀ ਤਾਂ ਕਾਰੋਬਾਰ ਕਰਦੇ ਆ ਨਾ। ਜੇ ਸੰਗਤ ਨਹੀਂ ਕਰਾਂਗੇ ਰੰਗਤ ਨਹੀਂ ਚੜ੍ਹੇਗੀ। ਚੰਗਾ ਕੰਮ ਕਰਨ ਵਾਸਤੇ ਮਨੁੱਖ ਆਲਸ ਕਰਦਾ। ਬਾਣੀ ਕਹਿੰਦੀ ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸ਼ੇਰ। ਜੇ ਕਹਿ ਦੋ ਨਾ ਵੀ ਫਲਾਨੀ ਜਗ੍ਹਾ ਜਾਣਾ 100 ਕਿਲੋਮੀਟਰ, ਉੱਥੇ ਪਾਰਟੀ ਕਰਨੀ ਰਾਤ ਨੂੰ 12 ਵਜੇ ਵੀ ਚਲੇ ਜਾਏਗਾ, ਸਾਰੀ ਸਾਰੀ ਰਾਤ ਭੰਗੜੇ ਪਾਉਂਦਾ ਰਹੇਗਾ। ਜਿਸ ਵੇਲੇ ਅੰਮ੍ਰਿਤ ਵੇਲਾ ਹੋਏਗਾ, ਸੰਗਤ ਹੋਏਗੀ, ਉਸ ਵੇਲੇ ਆਲਸ ਕਰੇਗਾ। ਸਮਾਪਤੀ ਕਿੰਨੇ ਵਜੇ ਹੋਈ? ਮੈਨੂੰ ਅੱਜ ਤੱਕ ਮੈਨੂੰ ਹੋ ਗਏ ਤਕਰੀਬਨ 25 ਸਾਲ ਤੁਹਾਡੀ ਸੇਵਾ ਕਰਦੇ ਆ, ਮੈਨੂੰ ਅੱਜ ਤੱਕ ਇਹ ਫੋਨ ਬਹੁਤ ਘੱਟ ਆਇਆ ਵੀ ਕਿੰਨੇ ਵਜੇ ਕੀਰਤਨ ਸ਼ੁਰੂ ਹੋਏਗਾ। ਇਹ ਹੁੰਦਾ ਵੀ ਸਮਾਪਤੀ ਕਿੰਨੇ ਵਜੇ ਹੋਏਗੀ, ਵੀ ਅਸੀਂ 15 ਮਿੰਟ ਪਹਿਲਾਂ ਪਹੁੰਚ ਜਾਈਏ। ਹੁਣ ਬੱਚਾ ਸਕੂਲ ਵਿੱਚ ਛੁੱਟੀ ਹੋਣ ਤੇ ਪਹੁੰਚੇਗਾ, ਉਹਨੂੰ ਕੀ ਮਿਲੇਗਾ? ਇਹ ਸਕੂਲ ਹੀ ਆ ਨਾ, ਸਿੱਖੀ ਦਾ ਸਕੂਲ ਹੈ।
ਤੇ ਜਿਸ ਵੇਲੇ ਅਸੀਂ ਇਹ ਚੀਜ਼ ਆਲਕ ਕਰਾਂਗੇ, ਉਹਨਾਂ ਕੰਮਾਂ ਵਾਸਤੇ ਆਲਸ ਕਰਦੇ ਹੋ ਵੀ ਜਿਹਦੇ ਕੰਮ ਕਰਨ ਦੇ ਨਾਲ ਸਾਡਾ ਮਨ ਵਿਕਾਰਾਂ ਵਿੱਚ ਜਾਂਦਾ, ਉਸ ਕੰਮ ਦੇ ਆਲਸ ਕਰ ਦਿਓ। ਬੰਦ ਕਰਸੀ ਕਰਦੇ ਆ, ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸ਼ੇਰ, ਉਦੋਂ ਸ਼ੇਰ ਬਣ ਜਾਂਦਾ। ਬੁੱਢੇ ਉੱਠ ਕੇ ਵੀ ਤੁਰ ਪੈਂਦੇ ਅੱਧੀ ਅੱਧੀ ਰਾਤ ਨੂੰ, ਕਹਿੰਦੇ ਵੀ ਰਿਸ਼ਤੇਦਾਰ ਨਾਰਾਜ਼ ਹੋ ਜਾਣਗੇ। ਪਰ ਸਵੇਰੇ ਸ਼ਾਮ ਸੰਗਤ ਕਰਨ ਵਿੱਚ ਸਾਨੂੰ ਪ੍ਰੋਬਲਮ ਆਉਂਦੀ ਹੈ, ਮੁਸ਼ਕਲ ਆਉਂਦੀ ਹੈ। ਬੜੇ ਭਾਗਾਂ ਵਾਲੇ ਜਿਹੜੇ ਸੰਗਤ ਕਰਦੇ ਆ, ਤੁਸੀਂ ਸਾਰੇ ਜਾਣਦੇ ਹੋ, ਇੱਥੇ 80 ਸਾਲ ਤੋਂ ਉੱਪਰ ਵਾਲੇ ਵੀ ਸੰਗਤ ਕਰਦੇ, ਰੋਜ਼ ਆਉਂਦੇ ਆ, ਜੀਵਨ ਹੈ ਉਹਨਾਂ ਦਾ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਆ, ਕਹਿੰਦੇ ਜਿਹੜਾ ਆਪਣਾ ਕੰਮ ਕਰਨਾ ਹੋਵੇ ਨਾ, ਉਹਦੇ ਵਿੱਚ ਆਲਸ ਨਹੀਂ ਕਰਨਾ। ਜਿੱਦਾਂ ਆਪਾਂ ਬਾਣੀ ਵਿੱਚ ਪੜ੍ਹਦੇ ਆ, ਸਤਿਗੁਰ ਕਹਿੰਦੇ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਇਹ ਕਿਹੜਾ ਕਾਰਜ? ਇਹ ਜ਼ਿੰਦਗੀ ਦਾ ਕਾਰਜ, ਆਪਣ ਹੱਥੀਂ ਆਪਣਾ। ਬਹੁਤ ਭਾਗਾਂ ਵਾਲੇ ਹੋ। ਮੈਂ ਆਪਣੇ ਆਪ ਨੂੰ ਹੋਰ ਵੱਡੇ ਭਾਗਾਂ ਵਾਲਾ ਸਮਝਦਾ ਜੋ ਤੁਹਾਡੇ ਵਿੱਚ ਰਹਿ ਕੇ ਸਿੱਖ ਰਿਹਾ, ਕਿਉਂਕਿ ਬਹੁਤ ਵੱਡੀ ਸਿੱਖਿਆ ਮਿਲਦੀ ਸੰਗਤ ਵਿੱਚੋਂ, ਕਿਉਂਕਿ ਸੰਗਤ ਨੂੰ ਵੱਡਾ ਸਤਿਗੁਰ ਨੇ ਮਾਣ ਦਿੱਤਾ, ਸਨਮਾਨ ਦਿੱਤਾ। ਮੈਨੂੰ ਤਾਂ ਨਹੀਂ ਲੱਗਦਾ ਕੋਈ ਐਸਾ ਪਰਿਵਾਰ ਆ ਜਿਹੜਾ ਸਹਿਜ ਪਾਠ ਨਹੀਂ ਕਰਦਾ ਹੋਣਾ ਖੰਡਵੇ ਦੇ ਵਿੱਚ। ਇਹਨੂੰ ਕਹਿੰਦੇ ਆਪਣ ਹੱਥੀਂ ਆਪਣਾ। ਹਰੇਕ ਸਿੱਖ ਦਾ, ਸਿੱਖ ਰਹਿਤ ਮਰਜ਼ਾਦਾ, ਹਰੇਕ ਸਿੱਖ ਦਾ ਸਹਿਜ ਪਾਠ ਆਰੰਭ ਰਹਿਣਾ ਚਾਹੀਦਾ ਹੈ। ਕੀ ਪਤਾ ਸਾਡਾ ਅਖੀਰਲਾ ਪਾਠ ਹੋ ਜਾਏ, ਤੇ ਤੁਸੀਂ ਕਰਦੇ ਹੋ। ਇਹਨੂੰ ਕਹਿੰਦੇ ਆਪਣ ਹੱਥੀਂ ਆਪਣਾ ਆਪੇ ਹੀ, ਇਹ ਆਪਣਾ ਕਾਰਜ ਸਵਾਰਦੇ ਨਾ, ਆਪਣਾ ਹੱਥੀਂ ਆਪੇ ਅਸੀਂ ਉਦਮ ਕਰਦੇ ਹਾਂ, ਸੰਗਤ ਕਰਦੇ ਹਾਂ, ਹਰੇਕ ਕੰਮ ਦੇ ਵਿੱਚ ਆਪ ਜੀ ਅੱਗੇ ਅੱਗੇ ਹੋ ਕੇ ਸਾਰਾ ਕੁਝ ਕਰਦੇ ਹੋ। ਇਹ ਆਪਣੇ ਕੰਮ ਆ ਨਾ, ਕੌਮ ਦਾ ਕੰਮ ਆਪਣਾ ਹੀ ਕੰਮ ਹੈ। ਤੇ ਇੱਥੇ ਫਿਰ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ, ਕਹਿੰਦੇ ਆਲਕ ਨਹੀਂ ਕਰਨਾ, ਆਲਸ ਨਹੀਂ ਕਰਨਾ। ਹਾਂ, ਬੁਰਾ ਕੰਮ ਕਰਨਾ ਹੋਵੇ ਉੱਥੇ 100 ਵਾਰੀ ਸੋਚੋ, 100 ਵਾਰੀ ਸੋਚਣਾ ਚਾਹੀਦਾ ਹੈ ਵੀ ਇਹ ਕੰਮ ਨਹੀਂ ਕਰਨਾ ਚਾਹੀਦਾ, ਆਲਸ ਕਰਨਾ ਚਾਹੀਦਾ ਹੈ। ਤੇ
ਸਤਨਾਮ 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 ਜੀ, ਵਾਹਿਗੁਰੂ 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 ਜੀ।